ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ। ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪ੍ਰਭੂ ਨੇ ਅੱਜ ਤੁਹਾਡੇ ਸਾਰਿਆਂ ਨਾਲ ਰੂਬਰੂ ਕਰਾਇਆ, ਔਰ ਜਿੰਨੇ ਮੇਰੇ ਭੈਣ ਭਰਾ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਮੈਂ ਸਮਝਦਾ ਵੀ ਤੁਸੀਂ ਪਰਮੇਸ਼ਵਰ ਵਿੱਚ ਸਭ ਸਲਾਮਤ ਹੋਵੋਗੇ ਔਰ ਪਰਮੇਸ਼ਵਰ ਤੁਹਾਡੇ ਤੇ ਆਪਣੀ ਦਇਆ, ਆਪਣੀ ਕਿਰਪਾ ਬਣਾ ਕੇ ਰੱਖੇ। ਸੋ ਮੇਰੇ ਅਜ਼ੀਜ਼ੋ, ਅੱਜ ਜ਼ਰੂਰੀ ਕੋਈ ਗੱਲ ਸੀ ਜੋ ਤੁਹਾਡੇ ਨਾਲ ਕਰਨੀ ਸੀ, ਜਿਸ ਲਈ ਮੈਂ live ਆਇਆ। ਔਰ ਮੈਨੂੰ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਸੇजेस ਆਏ ਵੀ ਤੁਸੀਂ ਚੇਅਰਮੈਨ ਸਾਹਿਬ ਪਲੀਜ਼ live ਹੋਵੋ, ਔਰ ਉਸ ਲਈ ਮੈਂ live ਹੋ ਰਿਹਾ। ਔਰ ਮੇਰੇ ਅਜ਼ੀਜ਼ੋ, ਮੈਂ ਤੁਹਾਡੇ ਨਾਲ ਕੁਝ ਗੱਲਾਂ ਅ, ਦਿਲ ਦੀਆਂ ਅੱਜ ਕਰਨਾ ਚਾਹੁੰਦਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਇੱਕ ਬਿਜ਼ਨਸਮੈਨ ਆਦਮੀ ਸਾਂ। ਮੇਰਾ ਰੇਲਵੇ ਕਾਰਗੋ ਦਾ ਬਿਜ਼ਨਸ ਸੀ ਔਰ ਮੇਰਾ ਕੱਪੜੇ ਦਾ ਸ਼ੋਰੂਮ ਸੀ, ਔਰ ਮੈਨੂੰ ਪਰਮੇਸ਼ਵਰ ਨੇ ਚੁਣਿਆ ਆਪਣੇ ਲੋਕਾਂ ਦੀ ਸੇਵਾ ਦੇ ਲਈ। ਪਿਛਲੇ ਅੱਠ ਦਸ ਸਾਲ ਤੋਂ ਤੁਸੀਂ ਸਾਰੇ ਦੇਖ ਰਹੇ ਹੋ ਵੀ ਮੈਂ ਪਰਮੇਸ਼ਵਰ ਦੇ ਲੋਕਾਂ ਦੀ ਸੇਵਾ ਕਰ ਰਿਹਾ। ਜਿੱਥੇ ਕਿਤੇ ਵੀ ਪਰਮੇਸ਼ਵਰ ਦੇ ਲੋਕਾਂ ਨੂੰ ਮੇਰੀ ਲੋੜ ਹੁੰਦੀ ਆ, ਉੱਥੇ ਮੈਂ ਜਾ ਕੇ ਆਪਣੇ ਲੋਕਾਂ ਦੀ ਸਾਰ ਲੈਣਾ ਵਾਂ। ਔਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਵੀ ਜਿਹੜੇ masih ਵਿਰੋਧੀ ਸੀ, ਜਿਹੜੇ masih ਭਾਈਚਾਰੇ ਤੇ ਅਤਿਆਚਾਰ ਕਰਦੇ ਸੀ ਜਾਂ ਸਾਡੇ ਪਰਮੇਸ਼ਵਰ ਦਾ ਮਜ਼ਾਕ ਉਡਾਉਂਦੇ ਸੀ ਜਾਂ ਸਾਡੇ ਪਰਮੇਸ਼ਵਰ ਦੇ ਦਾਸਾਂ ਨੂੰ ਮਾਰਦੇ ਸੀ, ਕੁੱਟਦੇ ਸੀ, ਮੈਂ ਉਹਨਾਂ ਤੇ ਕਾਰਵਾਈ ਕਰਾਈ ਆਪਣੀ ਪੂਰੀ ਟੀਮ ਦੇ ਨਾਲ। ਗਲੋਬਲ Christian action commety ਦੀ ਟੀਮ ਬਣਾਈ ਔਰ ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਪੰ- ਅਹ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵੱਖ-ਵੱਖ ਕੋਨੇ ਦੇ ਵਿੱਚ ਮੈਂ ਲੋਕਾਂ ਨੂੰ ਖੜ੍ਹਾ ਕੀਤਾ, ਆਪਣੇ ਨਾਲ ਲਾਇਆ ਵੀ ਆਪਾਂ ਆਪਣੀ ਕੌਮ ਦੀ ਸੇਵਾ ਕਰੀਏ। ਔਰ ਅੱਜ ਜੋ ਜਿਹੜੀ ਸਾਡੀ ਟੀਮ ਹੈ, ਬਹੁਤ ਵਧੀਆ ਕੰਮ ਵੀ ਕਰ ਰਹੀ ਆ। ਔਰ ਅ, ਮੈਨੂੰ ਲੱਗਾ ਵੀ ਇੱਕ ਇਦਾਂ ਦੀ ਟੀਮ ਚਾਹੀਦੀ ਆ ਵੀ ਜਦੋਂ ਵੀ ਕਿਸੇ ਵੀ masih ਭੈਣ ਭਰਾ ਨੂੰ ਕੋਈ ਮੁਸੀਬਤ ਪਵੇ ਔਰ ਉਹ ਉਸ ਚੀਜ਼ ਤੇ ਆਸ ਰੱਖੇ ਵੀ ਮੈਨੂੰ ਕੋਈ ਨਾ ਕੋਈ ਇਹ ਟੀਮ ਹੈ ਜਿਹੜੀ ਮੇਰੇ ਮਗਰ ਆ ਜਾਵੇਗੀ ਜਾਂ ਮੇਰੇ ਅ, ਮੇਰੀ ਆ ਕੇ ਸਾਰ ਲਵੇਗੀ। ਔਰ ਅਸੀਂ team global Christian action committee ਬਣਾਈ, ਬਹੁਤ ਵਧੀਆ ਪਰਮੇਸ਼ਵਰ ਦੀ ਕਿਰਪਾ ਨਾਲ ਕੰਮ ਕੀਤਾ। ਔਰ ਜੋ ਪਰਮੇਸ਼ਵਰ ਨੇ ਦਇਆ ਕੀਤੀ, ਪਰਮੇਸ਼ਵਰ ਨੇ ਕਿਰਪਾ ਕੀਤੀ, ਉਹ ਸਰਕਾਰ ਨੇ ਮੈਨੂੰ ਮਾਈਨੋਰਿਟੀ ਕਮਿਸ਼ਨ ਦਾ ਚੇਅਰਮੈਨ ਬਣਾਇਆ। ਉਹ ਤੁਸੀਂ ਸਾਰੇ ਦੇਖਿਆ ਵੀ ਜਦੋਂ ਦਾ ਮੈਂ ਚੇਅਰਮੈਨ ਬਣਿਆ ਤੇ ਮੈਂ ਨਾ ਕਿਸੇ ਵੀ ਚੀਜ਼ ਦੀ ਪਰਵਾਹ ਕਰਦੇ ਹੋਏ ਦਿਨ ਰਾਤ ਮੈਂ ਆਪਣੇ ਲੋਕਾਂ ਦੇ ਵਿੱਚ ਆ, ਆਪਣੇ ਲੋਕਾਂ ਦੀ ਮੈਂ ਸਾਰ ਲੈ ਰਿਹਾ ਵਾਂ। ਅਗਰ ਮੈਂ ਚਾਹਾਂ ਤੇ ਮੈਂ ਚੰਡੀਗੜ੍ਹ ਆਪਣੇ ਦਫ਼ਤਰ ਬੈਠ ਕੇ ਲੋਕਾਂ ਦੀਆਂ ਗੱਲਾਂ ਸੁਣ ਸਕਦਾ ਵਾਂ, ਉੱਥੇ ਮੈਂ ਕੰਮ ਕਰ ਸਕਦਾ, ਮਗਰ ਮੈਂ ਫਿਰ ਵੀ ਲੋਕਾਂ ਦੇ ਵਿੱਚ ਜਾਣਾ, ਕਿਉਂਕਿ ਮੈਨੂੰ ਪਤਾ ਵੀ ਮੇਰੇ ਜਿਹੜੇ ਗਰੀਬ ਭੈਣ ਭਰਾ ਨੇ, ਜਿਹੜੇ ਮੇਰੇ ਬਾਰਡਰ ਏਰੀਏ 'ਚ ਰਹਿੰਦੇ ਮੇਰੇ ਭੈਣ ਭਰਾ ਨੇ, ਜੋ ਗਰੀਬ ਹੈ, ਜੋ ਚੰਡੀਗੜ੍ਹ ਵਿੱਚ ਨਹੀਂ ਆ ਸਕਦੇ ਕਿਉਂਕਿ ਉਹਨਾਂ ਕੋਲ ਚੰਡੀਗੜ੍ਹ ਆਉਣ ਦਾ ਕਿਰਾਇਆ ਵੀ ਨਹੀਂ ਆ। ਮੈਂ ਸੰਗ ਦਰਸ਼ਨ ਸ਼ੁਰੂ ਕੀਤੇ, ਮੈਂ ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਗਿਆ, ਮੈਂ ਤਰਨਤਾਰਨ ਗਿਆ, ਮੈਂ gurdaspur ਗਿਆ ਔਰ ਮੈਂ ਪਠਾਨਕੋਟ ਗਿਆ ਔਰ ਮੈਂ ਮੁਕਤਸਰ ਸਾਹਿਬ ਗਿਆ। ਔਰ ਮੈਂ ਇਹ ਇਸ ਲੜੀ ਦੇ ਮੁਤਾਬਕ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਤੇਈ ਜ਼ਿਲ੍ਹੇ ਆ, ਤੇਈ ਜ਼ਿਲ੍ਹੇ ਅਸੀਂ ਕਵਰ ਕਰਾਂਗੇ ਬਹੁਤ ਜਲਦੀ। ਔਰ ਸੱਤ ਤਰੀਕ ਨੂੰ ਮੈਂ ਜਿਹੜਾ ਫਿਰੋਜ਼ਪੁਰ ਮੀਟਿੰਗ ਰੱਖੀ ਹੈ ਪ੍ਰਸ਼ਾਸਨ ਦੇ ਨਾਲ, ਔਰ ਮੈਂ ਛੇ ਤਰੀਕ ਨੂੰ ਜੇਲ੍ਹਾਂ ਦੀ ਮੀਟਿੰਗ ਰੱਖੀ ਆ ਵੀ ਜੇਲ੍ਹਾਂ ਦੇ ਵਿੱਚ ਜਿਹੜੇ ਸਾਡੇ masih ਭੈਣ ਭਰਾ, ਉਹਨਾਂ ਦੇ ਬੱਚੇ ਜੋ ਕਿਸੇ ਵੀ ਕਾਰਨ ਕਰਕੇ ਜੇਲ੍ਹ 'ਚ ਨੇ, ਉਹਨਾਂ ਦੀ ਸਾਰ ਲਈ ਜਾਵੇ ਕਿ ਉਹਨਾਂ ਦਾ ਰੋਟੀ ਦਾ ਪਾਣੀ ਦਾ ਇੰਤਜ਼ਾਮ ਅ- ਅੱਛੀ ਤਰ੍ਹਾਂ ਹੋ ਰਿਹਾ ਜਾਂ ਜੇਲ੍ਹ ਦੇ ਵਿੱਚ ਸਾਡੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੀ ਕੋਈ ਬੇਅਦਬੀ ਤੇ ਨਹੀਂ ਹੋ ਰਹੀ। ਉਸ ਲਈ ਮੈਂ ਹੁਣ ਜੇਲ੍ਹਾਂ ਦੇ ਵਿੱਚ ਜਾਣਾ ਸ਼ੁਰੂ ਕਰਨ ਲੱਗਾ। ਮੈਂ ਛੇ ਤਰੀਕ ਨੂੰ gurdaspur ਜੇਲ੍ਹ ਦੇ ਵਿੱਚ ਜਾ ਰਿਹਾ।
ਔਰ ਮੇਰਾ ਮੋਟਿਵ ਕੀ ਆ? ਮੈਂ ਇੱਕ ਬਿਜ਼ਨਸਮੈਨ ਬੰਦਾ, ਮੈਂ ਆਪਣਾ ਕਾਰੋਬਾਰ ਛੱਡ ਕੇ, ਆਪਣਾ ਘਰ ਪਰਿਵਾਰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਤੁਸੀਂ ਸਾਰੇ live ਦੇਖਦੇ ਹੋ ਵੀ ਮੈਂ ਸਵੇਰੇ ਦਸ ਗਿਆਰਾਂ ਵਜੇ ਤੋਂ live ਹੋ ਜਾਣਾ ਪ੍ਰੋਗਰਾਮਾਂ ਦੇ ਵਿੱਚ, ਰਾਤ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਵੱਜ ਜਾਂਦੇ ਆ। ਕਿ ਮੇਰਾ ਪਰਿਵਾਰ ਨਹੀਂ ਆ? ਕਿ ਮੇਰੇ ਬੱਚੇ ਨਹੀਂ ਆ? ਕਿ ਮੈਂ ਆਪਣੇ ਮੇਰੇ ਬੱਚਿਆਂ ਦੇ ਅਰਮਾਨ ਨਹੀਂ ਆ ਕਿ ਸਾਡਾ ਫਾਦਰ ਵੀ ਸਾਨੂੰ ਟਾਈਮ ਦੇਵੇ ਜਾਂ ਸਾਡਾ ਫਾਦਰ ਸਾਡੇ ਨਾਲ ਬਾਹਰ ਘੁੰਮਣ ਫਿਰਨ ਜਾਵੇ? ਮੈਂ ਉਸ ਚੀਜ਼ ਦੀ ਬੱਚਿਆਂ ਨੂੰ, ਫੈਮਿਲੀ ਨੂੰ ਟਾਈਮ ਨਹੀਂ ਦੇ ਰਿਹਾ, ਮਗਰ ਮੈਂ ਆਪਣੀ ਕੌਮ ਨੂੰ ਟਾਈਮ ਦੇ ਰਿਹਾ, ਕਿਉਂਕਿ ਮੈਂ ਚਾਹੁੰਦਾ ਮੈਂ ਆਪਣੀ ਕੌਮ ਦੇ ਵੱਧ ਤੋਂ ਵੱਧ ਕੰਮ ਆ ਸਕਾਂ, ਮੈਂ ਆਪਣੇ ਕੌਮ ਦੇ ਕੰਮਾਂ ਨੂੰ ਕਰ ਸਕਾਂ। ਕੋਈ ਵੀ ਮੇਰਾ ਭਰਾ, ਕੋਈ ਇਹ ਮੇਰੀ ਭੈਣ ਇਹ ਨਾ ਕਵੇ ਵੀ ਸਾਨੂੰ ਜਿਹੜਾ ਵਾ ਕੋਈ ਸਾਡੀ ਸਾਰ ਲੈਣ ਵਾਲਾ ਨਹੀਂ ਹੈਗਾ। ਮੈਂ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦਾ। ਔਰ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਮੈਂ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਨੇ, ਮੈਂ ਸਾਰਿਆਂ ਨੂੰ ਪਿਆਰ ਕਰਦਾ, ਮੈਂ ਸਾਰਿਆਂ ਨੂੰ ਦਿਲ ਤੋਂ ਚਾਹੁੰਦਾ, ਮਗਰ ਕੁਝ ਐਸੇ ਲੋਕ ਨੇ ਜੋ ਇੱਕ ਟੀਮ ਬਣਾ ਕੇ ਮੇਰੀ ਜਿਹੜੀ ਆ ਹਰ ਟਾਈਮ ਉਹਨਾਂ ਨੂੰ ਹੁੰਦਾ ਵੀ ਕਿੱਦਾਂ ਦੀਆਂ ਲੱਤਾਂ ਖਿੱਚੀਆਂ ਜਾਣ, ਕਿੱਦਾਂ ਇਹਨੂੰ ਕੰਮ ਕਰਨ ਤੋਂ ਰੋਕਿਆ ਜਾਵੇ। ਅਗਰ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖੋ ਵੀ ਚੇਅਰਮੈਨ ਦੀ ਜਦੋਂ ਗੱਲ ਚੱਲੀ, ਕਈ ਲੋਕਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਉਸ 'ਚ ਦੱਸਿਆ ਵੀ ਇਹ ਚੇਅਰਮੈਨ ਨਹੀਂ ਬਣਨਾ ਚਾਹੀਦਾ ਜੀ, ਇਹ ਫਲਾਨੀ ਜਾਤੀ ਤੋਂ, ਇਹ ਫਲਾਨਾ ਜਾਤੀ ਤੋਂ। ਪਰਮੇਸ਼ਵਰ ਨੇ ਦਇਆ ਕੀਤੀ। ਦੇਖੋ, ਇੱਕ ਭੇਡਾਂ ਚਾਰਨ ਵਾਲੇ ਨੂੰ ਪਰਮੇਸ਼ਵਰ ਦਾਊਦ ਨੂੰ ਅਗਰ ਰਾਜਾ ਬਣਾ ਸਕਦਾ ਵਾ, ਅਗਰ ਕੋਈ ਘੱਟ ਪੜ੍ਹਿਆ ਬੰਦਾ ਪ੍ਰਧਾਨ ਮੰਤਰੀ ਬਣ ਸਕਦਾ ਵਾ, ਅਗਰ ਉਹ ਘੱਟ ਪੜ੍ਹਿਆ ਬੰਦਾ ਸੀਐਮ ਬਣ ਸਕਦਾ ਵਾ, ਤੇ ਕੀ ਮੈਂ ਦਸ ਕਲਾਸਾਂ ਪੜ੍ਹਿਆ ਜੋ ਮੈਂ ਚੇਅਰਮੈਨ ਨਹੀਂ ਬਣ ਸਕਦਾ? ਕੀ ਮੈਂ ਆਪਣੇ ਲੋਕਾਂ ਦੇ ਕੰਮ ਨਹੀਂ ਕਰ ਸਕਦਾ? ਕਿਉਂ? ਕਿਉਂਕਿ ਇਹ ਮੈਨੂੰ ਨਹੀਂ ਰੋਕਿਆ ਜਾ ਰਿਹਾ, ਇਹ ਮੈਨੂੰ ਨਹੀਂ ਰੋਕਿਆ ਜਾ ਰਿਹਾ, ਇਹ ਤੁਹਾਡੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਨੇ। ਇਹ ਲੋਕ ਚਾਹੁੰਦੇ ਨੇ ਵੀ ਤੁਸੀਂ ਜਿਹੜੇ ਹੋ ਇਹਨਾਂ ਦੇ ਕੋਲ ਜਾਓ ਔਰ ਇਹ ਤੁਹਾਨੂੰ ਬਲੈਕਮੇਲ ਕਰਨਾ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਮਗਰ ਮੈਂ ਤੁਹਾਨੂੰ ਇਹ ਤੁਸੀਂ ਭਲੀ ਭਾਂਤੀ ਜਾਣਦੇ ਹੋ ਵੀ ਪਹਿਲਾਂ ਮਸੀਹ ਕੌਮ ਦੇ ਵਿੱਚ ਕੀ ਚੱਲਦਾ ਸੀ। ਅੱਜ ਤੁਹਾਨੂੰ ਇੱਕ ਆਸ ਆ, ਤੁਸੀਂ ਆਪਣੇ ਲੋਕਾਂ ਦੀ ਜਿਹੜੀ ਆ ਗੱਲ ਰੱਖ ਸਕਦੇ ਹੋ, ਤੁਹਾਡੇ ਕੰਮ ਅਸੀਂ ਕਰ ਰਹੇ ਆ। ਦੇਖੋ, ਮੈਂ ਪਿਛਲੇ ਦਿਨਾਂ ਦੇ ਵਿੱਚ ਮੁਕਤਸਰ ਸਾਹਿਬ ਗਿਆ ਮੀਟਿੰਗ ਕਰਨ, ਔਰ ਮੈਂ ਮੀਟਿੰਗ ਕਰਕੇ ਜਦੋਂ ਉੱਥੋਂ ਵਾਪਸ ਆਇਆ ਤੇ ਮੈਨੂੰ ਇੱਕ ਮੈਸੇਜ ਆਇਆ ਵੀ ਮੁਕਤਸਰ ਦੇ ਵਿੱਚ ਇੱਕ ਬੰਦਗੀ ਰੋਕੀ ਜਾ ਰਹੀ ਆ, ਵੀ ਇੱਕ ਪਰਮੇਸ਼ਵਰ ਦੇ ਦਾਸ ਨੇ, ਉਹਨਾਂ ਨੂੰ ਉੱਥੇ ਕੰਮ ਜਿਹੜਾ ਵਾ ਨਹੀਂ ਕਰਨ ਦਿੱਤਾ ਜਾ ਰਿਹਾ। ਮੈਂ ਖੁਦ ਉਸ ਪਰਮੇਸ਼ਵਰ ਦੇ ਦਾਸ ਨੂੰ ਫੋਨ ਕੀਤਾ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਬੰਦਗੀ ਰੋਕੀ ਜਾ ਰਹੀ ਆ। ਮੈਂ ਉੱਥੇ ਆਪ ਸਾਰੇ ਅਰੇਂਜਮੈਂਟ ਕਰਵਾਏ। ਕਿ ਮੈਂ ਗਲਤ ਕੀਤਾ? ਜੇ ਮੈਂ ਆਪਣੇ ਲੋਕਾਂ ਦੇ ਲਈ ਮੈਂ ਮੀਟਿੰਗਾਂ ਕਰ ਰਿਹਾ, gurdaspur ਦੇ ਵਿੱਚ ਮੈਂ ਮੀਟਿੰਗਾਂ ਕੀਤੀਆਂ, ਡੇਢ ਸੌ ਤੋਂ ਵੱਧ ਘਰ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਬਣਵਾ ਕੇ ਦਿੱਤੇ ਆਪਣੇ ਲੋਕਾਂ ਦੇ। ਕਿ ਮੈਂ ਗਲਤ ਕਰ ਰਿਹਾ? ਕਿ ਮੈਂ ਜੇ ਆਪਣੇ ਲੋਕਾਂ ਨੂੰ ਇਨਸਾਫ ਦਵਾ ਰਿਹਾ ਜਿਨ੍ਹਾਂ ਦੇ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਲੋਕ ਜਿਨ੍ਹਾਂ ਨੂੰ ਮਾਰਦੇ ਆ, ਕੁੱਟਦੇ ਆ, ਤਾੜਨਾ ਕਰਦੇ ਉਹਨਾਂ ਦੇ ਉੱਪਰ, ਜੇ ਮੈਂ ਉਹਨਾਂ ਦੀ ਸਾਰ ਲੈ ਰਿਹਾ ਕਿ ਮੈਂ ਗਲਤ ਕਰ ਰਿਹਾ। ਦੇਖੋ, ਮੈਨੂੰ ਦੋ ਮਹੀਨੇ ਹੋਏ ਆ, ਤੀਸਰਾ ਮਹੀਨਾ ਜਿਹੜਾ ਮੈਂ ਚੇਅਰਮੈਨੀ ਦੇ ਉੱਪਰ ਆ। ਮੈਂ ਬਹੁਤ ਘੱਟ ਆਪਣੇ ਆਫਿਸ 'ਚ ਬੈਠ ਕੇ ਕੰਮ ਕਰਦਾ, ਮੈਂ ਜ਼ਿਆਦਾ ਲੋਕਾਂ ਦੇ ਵਿੱਚ ਕੰਮ ਕਰਦਾ। ਔਰ ਅੱਜ ਵੀ ਮੈਂ gurdaspur ਦੇ ਵਿੱਚ ਪੰਜ ਤੋਂ ਛੇ ਮੇਰੀਆਂ ਮੀਟਿੰਗਾਂ ਵਾ, ਲੋਕ ਮੈਨੂੰ ਬੁਲਾਉਂਦੇ ਨੇ। ਜਦੋਂ ਮੈਨੂੰ ਲੋਕ ਕਿਸੇ ਬੰਦਗੀ ਤੇ ਬੁਲਾਉਂਦੇ ਨੇ, ਮੈਂ ਜਾਣਾ, ਫਿਰ ਉਸ ਤੋਂ ਬਾਅਦ ਲੋਕ ਆਪਣੀਆਂ ਕੰਪਲੇਂਟਾਂ ਮੇਰੇ ਕੋਲ ਲੈ ਕੇ ਆਉਂਦੇ ਨੇ, ਮੈਨੂੰ ਉੱਥੇ ਉਹ ਦਿੰਦੇ ਨੇ, ਕਿਉਂਕਿ ਨਹੀਂ ਤਾਂ ਉਹਨਾਂ ਨੂੰ ਮੇਰੇ ਉੱਥੇ ਚੰਡੀਗੜ੍ਹ ਆਉਣਾ ਪਏਗਾ। ਮਗਰ ਮੈਂ ਉਹਨਾਂ 'ਚ ਜਾਂਦਾ, ਰਾਤ ਨੂੰ ਮੈਨੂੰ ਕੰਪਲੇਂਟ ਦਿੰਦੇ ਆ, ਸਵੇਰ ਨੂੰ ਮੈਂ ਜਾ ਕੇ ਚੰਡੀਗੜ੍ਹ ਆਪਣੇ ਆਫਿਸ 'ਤੇ ਬੈਠ ਕੇ ਨੋਟਿਸ ਬਣਾ ਕੇ ਮੈਂ ਜਿਹੜੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਹੁੰਦੇ ਉਹਨਾਂ ਨੂੰ ਨੋਟਿਸ ਕਰਦਾ। ਮੈਂ ਮੈਂ ਕੰਮ ਕਰਨਾ ਚਾਹੁੰਦਾ, ਮੈਂ ਆਪਣੇ ਭੈਣ ਭਰਾਵਾਂ ਦੇ ਲਈ ਵੱਧ ਤੋਂ ਵੱਧ ਯੂਜ਼ ਹੋਣਾ ਚਾਹੁੰਦਾ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਤੁਸੀਂ ਮੇਰੇ ਲਈ ਦੁਆ ਕਰੋ, ਮੇਰਾ ਸਾਥ ਦਿਓ ਕਿ ਮੈਂ ਵੱਧ ਤੋਂ ਵੱਧ ਤੁਹਾਡੇ ਕੰਮਾਂ ਨੂੰ ਕਰ ਸਕਾਂ। ਦੇਖੋ, ਮੈਂ ਕਿਸੇ ਦੇ ਖਿਲਾਫ ਨਹੀਂ ਆ, ਮੈਂ ਫਿਰ ਕਹਿਣਾ, ਮੈਂ ਸਾਰਿਆਂ ਨੂੰ ਪਿਆਰ ਕਰਦਾ। ਅੱਜ ਮੈਂ ਚੇਅਰਮੈਨ ਬਣਿਆ ਵਾਂ, ਕੱਲ ਨੂੰ ਕਿਸੇ ਦੀ ਵੀ ਵਾਰੀ ਆ ਸਕਦੀ ਹੈ। ਤਿੰਨ ਸਾਲ ਦਾ ਟਾਈਮ ਪੀਰੀਅਡ ਹੈ, ਤਿੰਨ ਸਾਲ ਮੈਂ ਕੰਮ ਕਰ ਰਿਹਾ ਵਾਂ, ਤੇ ਠੀਕ ਹੈ, ਜਿਹਨੇ ਬੰਨਾ ਬਾਅਦ ਦੇ ਵਿੱਚੋਂ ਬਣ ਜੇ। ਮੈਂ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਵਾਂ। ਜਿਹੜੇ ਜਿਨ੍ਹਾਂ ਨੇ ਮੇਰੇ ਖਿਲਾਫ ਕੁਝ ਕੀਤਾ ਵੀ ਆ, ਉਹ ਵੀ ਮੇਰੇ ਭਰਾ ਨੇ, ਮੇਰੇ ਕਿਸੇ ਨਾਲ ਕੋਈ ਲੜਾਈ ਨਹੀਂ ਆ। ਹਾਂ, ਅਗਰ ਕਿਸੇ ਨੇ ਸਾਡੀ ankur narula Ministries ਨੂੰ ਟਾਰਗੇਟ ਕੀਤਾ ਵਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਹੋਏਗੀ। ਅਗਰ ਕਿਸੇ ਨੇ ਸਾਡੀ ਧਾਰਮਿਕ ਜਿਹੜੀ ਜਮਾਤ ਆ ਉਹਨੂੰ ਕਿਸੇ ਨੂੰ ਠੇਸ ਪਹੁੰਚਾਈ ਆ, ਉਹਨਾਂ ਤੇ ਕਾਰਵਾਈ ਹੋਏਗੀ। ਔਰ ਸੋ ਦੂਸਰੀ ਗੱਲ ਇਹ ਆ ਵੀ ਮੈਨੂੰ masih ਦੇ ਕੰਮਾਂ ਤੋਂ ਕਰਨ ਲਈ ਕੋਈ ਕੋਈ ਤਾਕਤ ਜਿਹੜੀ ਆ ਰੋਕ ਨਹੀਂ ਸਕਦੀ। ਮੈਂ ਆਪਣੇ masih ਭਾਈਚਾਰੇ ਦੇ ਕੰਮ ਕਰਦੇ ਰਹਿਣਾ ਵਾਂ, ਮੈਂ ਆਪਣੇ ਲੋਕਾਂ ਦੇ ਕੰਮ ਆਉਂਦੇ ਰਹਿਣਾ ਵਾਂ। ਮੈਂ ਇਹ ਗੱਲ ਸੋਚੀ ਆ ਵੀ ਜੀਣਾ ਮੇਰੇ ਲਈ masih ਤੇ ਮਰਨਾ ਲਾਭ ਹੈ, ਕਿਉਂਕਿ ਮੈਂ ਜੇ ਚੇਅਰਮੈਨ ਦੀ ਕੁਰਸੀ ਤੇ ਹੈਗਾ, ਮੈਂ ਤਾਂ ਵੀ ਕੰਮ ਕਰ ਰਿਹਾ। ਅਗਰ ਮੈਂ ਚੇਅਰਮੈਨ ਦੀ ਕੁਰਸੀ ਤੇ ਨਹੀਂ ਸਾਂ ਤੇ ਕੀ ਮੈਂ ਕੰਮ ਨਹੀਂ ਕੀਤੇ? ਕੀ ਮੈਂ ਸਨੀ ਦਿਓਲ ਤੇ ਪਰਚਾ ਦਰਜ ਨਹੀਂ ਕਰਵਾਇਆ? ਕੀ ਮੈਂ ਬਾਦਸ਼ਾਹ ਤੇ ਪਰਚਾ ਦਰਜ ਨਹੀਂ ਕਰਵਾਇਆ? ਕਿ ਜਿਹੜੇ ਸਾਡੇ ਪਾਸਟਰਾਂ ਨੂੰ ਮਾਰਦੇ ਸੀ, ਕੁੱਟਦੇ ਸੀ ਕੋਈ ਸ਼ਰਾਰਤੀ ਅਨਸਰ, ਉਹਨਾਂ ਤੇ ਪਰਚੇ ਦਰਜ ਨਹੀਂ ਕਰਵਾਏ? ਔਰ ਅੱਜ ਜੇ ਮੈਨੂੰ ਸੰਵਿਧਾਨ ਨੇ ਤਾਕਤ ਦਿੱਤੀ ਆ, ਤੁਹਾਡੇ ਦੁਆਵਾਂ ਦੇ ਨਾਲ ਮੈਨੂੰ ਤਾਕਤ ਮਿਲੀ ਆ, ਤੇ ਕੀ ਮੈਂ ਲੋਕਾਂ ਦੇ ਕੰਮ ਨਹੀਂ ਕਰ ਪਾ ਰਿਹਾ? ਤੁਸੀਂ ਦੇਖੋ ਵੀ ਅਗਰ ਮੈਂ ਨਾ ਕੰਮ ਕਰਾਂ ਤੇ ਫਿਰ ਇਹਨਾਂ ਲੋਕਾਂ ਨੇ ਕਹਿਣਾ ਵੀ ਇਹ ਕੰਮ ਨਹੀਂ ਕਰ ਰਿਹਾ, ਇਹ ਕੰਮ ਇਹ ਕਿੱਥੇ ਚਲ ਗਿਆ ਚੇਅਰਮੈਨ, ਇਹ ਚੇਅਰਮੈਨ ਬਣ ਕੇ ਕਿੱਥੇ ਲੋਪ ਹੋ ਗਿਆ। ਅੱਜ ਜੇ ਮੈਂ ਲੋਕਾਂ ਦੇ ਕੰਮ ਕਰ ਪਾ ਰਿਹਾ, ਲੋਕਾਂ ਦੇ ਵਿੱਚ ਜਾ ਰਿਹਾ, ਲੋਕਾਂ ਦੀ ਹੱਕਾਂ ਦੀ ਗੱਲ ਕਰ ਰਿਹਾ, ਤੇ ਕੁਝ ਲੋਕ ਕਹਿ ਰਹੇ ਵੀ ਇਹ ਕੰਮ ਨਾ ਕਰੇ, ਇਹ ਤੇ ਰੋਕ ਲਗਾ ਦਿਓ ਜੀ, ਇਹ ਕੰਮ ਨਾ ਕਰ ਪਾਏ। ਕੀ ਤੁਸੀਂ ਸਾਰੇ ਚਾਹੁੰਦੇ ਹੋ? ਅਗਰ ਤੁਸੀਂ ਸਾਰੇ ਚਾਹੁੰਦੇ ਹੋ ਜੇ ਮੈਂ ਕੰਮ ਨਾ ਕਰਾਂ ਤੇ ਤੁਸੀਂ ਮੈਨੂੰ ਉਦਾਂ ਹੀ ਦੱਸ ਦਿਓ, ਮੈਂ ਨਹੀਂ ਕਰਦਾ। ਮਗਰ ਮੈਂ ਆਪਣੇ ਭੈਣ ਭਰਾਵਾਂ ਨਾਲ ਅੱਜ ਗੱਲ ਕਰ ਰਿਹਾ ਵੀ ਤੁਸੀਂ ਜ਼ਰੂਰ ਮੇਰੇ ਲਈ ਦੁਆ ਕਰੋ ਔਰ ਕਮੈਂਟ 'ਚ ਜ਼ਰੂਰ ਲਿਖੋ ਵੀ ਮੈਂ ਕੰਮ ਸਹੀ ਕਰ ਰਿਹਾ ਜਾਂ ਨਹੀਂ ਕਰ ਰਿਹਾ ਸਹੀ। ਔਰ ਅੱਜ ਤੱਕ ਕੋਈ ਕਦੀ ਕੋਈ ਮੈਨੂੰ ਦੱਸੇ, ਮੈਨੂੰ ਕਿਸੇ ਨੇ ਕੋਈ ਪੈਸਾ ਦਿੱਤਾ ਹੋਵੇ, ਕਿਸੇ ਨੇ ਮੇਰੀ ਗੱਡੀ 'ਚ ਤੇਲ ਪਵਾਇਆ ਹੋਵੇ, ਕਿਸੇ ਨੇ ਮੇਰੇ ਫੋਨ ਦਾ ਰਿਚਾਰਜ ਕਰਵਾਇਆ ਹੋਵੇ, ਕਿਸੇ ਨੂੰ ਅਸੀਂ ਕੋਈ ਕਿਸੇ ਚੀਜ਼ ਤੋਂ ਕੰਪੈਲ ਕੀਤਾ ਹੋਵੇ, ਅਸੀਂ ਲੋਕਾਂ ਨੂੰ ਫ੍ਰੀ ਆਫ ਕੋਸਟ ਲੋਕਾਂ ਦੇ ਕੰਮ ਕਰ ਰਹੇ ਹਾਂ। ਆਪਣੀ ਜੇਬ ਤੋਂ, ਆਪਣੇ ਬਿਜ਼ਨਸ ਤੋਂ, ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਪੈਸੇ ਕੱਢ ਕੇ ਅਸੀਂ masih ਕੌਮ ਲਈ ਖਰਚ ਕਰ ਰਹੇ ਹਾਂ।
ਅਗਰ ਕੋਈ ਵੀ ਰੱਬ ਦਾ ਦਾਸ ਮੈਨੂੰ ਬਠਿੰਡੇ ਬੁਲਾਉਂਦਾ, ਮੈਂ ਬਠਿੰਡੇ ਜਾਂਦਾ। ਜੇ ਕੋਈ ਰਾਜਪੁਰੇ ਬੁਲਾਉਂਦਾ, ਮੈਂ ਰਾਜਪੁਰੇ ਜਾਂਦਾ। ਜੇ ਕੋਈ ਮੈਨੂੰ gurdaspur ਬੁਲਾਉਂਦਾ, ਮੈਂ gurdaspur ਜਾਂਦਾ। ਇੱਕ ਦਿਨ 'ਚ ਮੈਂ ਪੰਜ ਪੰਜ ਜ਼ਿਲ੍ਹੇ ਕਵਰ ਕਰਦਾ ਮੇਰੇ ਅਜ਼ੀਜ਼ੋ। ਔਰ ਮੈਂ ਮੇਰੀ ਗੱਡੀ ਦਾ ਖਰਚਾ ਪੰਜ ਤੋਂ ਦਸ ਹਜ਼ਾਰ ਰੁਪਇਆ ਰੋਜ਼ ਦਾ ਵਾ। ਕੌਣ ਕਰ ਰਿਹਾ ਮੇਰੇ ਲਈ? ਕਦੀ ਸੋਚਿਆ ਕਿਸੇ ਨੇ? ਕੌਣ ਮੈਨੂੰ ਦੇ ਰਿਹਾ? ਮੈਂ ਆਪਣੇ ਬੱਚਿਆਂ ਦੇ ਮੂੰਹ ਚੋਂ, ਆਪਣੇ ਬਿਜ਼ਨਸ ਚੋਂ ਪੈਸੇ ਕੱਢ ਕੇ ਖਰਚ ਕਰ ਰਿਹਾ। ਭਾਵੇਂ ਮੈਂ ਤੰਗ ਹੋਵਾਂ, ਭਾਵੇਂ ਮੈਂ ਪਰੇਸ਼ਾਨ ਹੋਵਾਂ, ਭਾਵੇਂ ਮੈਂ ਮੇਰੇ ਕੋਲ ਪੈਸੇ ਘੱਟ ਹੋਣ, ਵੱਧ ਹੋਣ, ਮਗਰ ਮੈਂ ਕਦੀ ਵੀ ਕਿਸੇ ਦਾ ਕੰਮ ਨਹੀਂ ਰੋਕਣ ਦਿੱਤਾ। ਕਦੀ ਵੀ ਮੈਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਮੇਰੀ ਗੱਡੀ 'ਚ ਤੇਲ ਪਵਾ। ਕਦੀ ਮੈਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਮੈਨੂੰ ਉੱਥੇ ਬੁਲਾਉਣਾ ਤੁਹਾਡੀ ਆ ਇਦਾਂ ਕੋਈ ਤੁਹਾਨੂੰ ਪ੍ਰੋਟੋਕੋਲ ਜਿਹੜਾ ਵਾ ਉਹ ਉਹਨੂੰ ਲੈਣਾ ਪਏਗਾ, ਪ੍ਰੋਟੋਕੋਲ ਨੂੰ ਜਿਹੜਾ ਵਾ ਤੁਹਾਨੂੰ ਇਹ ਕਰਨਾ ਪਏਗਾ। ਮੈਂ ਕਦੀ ਵੀ ਕਿਸੇ ਨੂੰ ਪੈਸੇ ਵੱਲੋਂ ਕਿਸੇ ਦੀ ਕੋਈ ਮੰਗ ਨਹੀਂ ਕੀਤੀ। ਮੈਂ ਸਿਰਫ ਤੁਹਾਨੂੰ ਇਹ ਕਹਿਣਾ, ਮੇਰੇ ਲਈ ਦੁਆ ਕਰੋ, ਮੇਰੇ ਲਈ ਦੁਆ ਕਰੋ, ਮੈਂ ਵੱਧ ਤੋਂ ਵੱਧ ਤੁਹਾਡੇ ਕੰਮਾਂ ਨੂੰ ਕਰ ਸਕਾਂ। ਔਰ ਮੈਂ ਇਹ ਲਗਾਤਾਰ ਇਹ ਸੇਵਾ ਕਰਦਾ ਰਵਾਂਗਾ। ਤੁਸੀਂ ਸਾਰੇ ਮੇਰੇ ਲਈ ਦੁਆ ਕਰੋ। ਮੈਂ ਬਹੁਤ ਆਪਣੀ ਕੌਮ ਨੂੰ ਲੈ ਕੇ ਚਿੰਤਤ ਰਹਿਣਾ ਵਾਂ, ਕਿੱਦਾਂ ਮੇਰੇ ਬੱਚਿਆਂ ਨੂੰ ਪੜ੍ਹਾਇਆ ਜਾਵੇ, ਕਿੱਦਾਂ ਮੇਰੇ ਬੱਚਿਆਂ ਨੂੰ ਐਜੂਕੇਸ਼ਨ ਮਿਲੇ। ਮੈਂ ਜਦੋਂ ਵੀ ਮਿਨੋਰਟੀ ਕਮਿਸ਼ਨ ਦੀ ਮੀਟਿੰਗ 'ਚ ਬਹਿਣਾ ਵਾਂ, ਮੈਂ ਉੱਥੇ ਗੱਲ ਕਰਦਾ ਵੀ ਸਕਾਲਰਸ਼ਿਪ ਕਿੱਦਾਂ ਮੇਰੇ ਲੋਕਾਂ ਨੂੰ ਮਿਲਣੀ ਚਾਹੀਦੀ ਆ। ਪਿਛਲੇ ਇੱਕ ਮਹੀਨੇ ਤੋਂ ਜਿਹੜੀ ਸਕਾਲਰਸ਼ਿਪ ਦਾ ਜਿਹੜਾ ਹੈਗਾ ਪੋਰਟਲ ਜਿਹੜਾ ਖੁੱਲਿਆ ਨਹੀਂ ਆ, ਬਾਕੀ ਕਮਿਊਨਿਟੀ ਲਈ ਖੁੱਲਿਆ, Christian ਕਮਿਊਨਿਟੀ ਲਈ ਨਹੀਂ ਖੁੱਲਿਆ। ਉਹਦੇ ਲਈ ਮੈਂ ਦਿੱਲੀ ਜਾ ਰਿਹਾ ਮੈਂ ਗੱਲ ਕਰਨ ਲਈ ਵੀ ਇਹ ਕਿਉਂ ਹੋ ਰਿਹਾ ਸਾਡੇ ਬੱਚਿਆਂ ਦੇ ਨਾਲ। ਮੈਂ ਸਗਨ ਸਕੀਮਾਂ ਆਪਣੇ ਬੱਚਿਆਂ ਨੂੰ ਦੇ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੇਰੇ ਕੋਲ ਇੱਥੇ ਇੱਕ ਮੇਰੇ ਆਫਿਸ ਦੇ ਵਿੱਚ ਇੱਕ ਪਾਸਟਰ ਆਏ, ਉਹਨਾਂ ਨੇ ਕਿਹਾ ਵੀ ਮੇਰੀ ਬੇਟੀ ਦੀ ਮੈਰਿਜ ਆ। ਮੈਂ ਉਹਨਾਂ ਨੂੰ ਰਾਸ਼ਨ ਵੀ ਪ੍ਰੋਵਾਈਡ ਕਰਵਾ ਕੇ ਦਿੱਤਾ ਔਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਆਪਣੀ ਬੇਟੀ ਦੇ ਮੈਰਿਜ ਦਾ ਕਾਰਡ ਦਿਓ, ਮੈਂ ਤੁਹਾਨੂੰ ਇਕਵੰਜਾ ਹਜ਼ਾਰ ਰੁਪਇਆ ਸਰਕਾਰ ਦੀ ਜਿਹੜੀ ਸਕੀਮ ਹੈ ਉਹ ਵੀ ਦਵਾਨਾ ਵਾਂ। ਕੀ ਮੈਂ ਗਲਤ ਕਰ ਰਿਹਾ? ਮੈਂ ਚਾਹੁੰਦਾ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਔਰ ਮੈਨੂੰ ਦੱਸੋ ਕਿ ਮੈਂ ਸਹੀ ਕੰਮ ਕਰ ਰਿਹਾ ਜਾਂ ਨਹੀਂ ਸਹੀ ਕੰਮ ਕਰ ਰਿਹਾ। ਅਗਰ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਨੂੰ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਲਗਾਤਾਰ ਤੁਹਾਡੀ ਇਹ ਸੇਵਾ ਕਰਦਾ ਰਵਾਂ, ਤੇ ਜਰੂਰ ਕਮੈਂਟ ਕਰਕੇ ਮੈਨੂੰ ਦੱਸਿਓ। ਬਾਕੀ ਮੈਂ ਇੱਕ ਵਾਅਦਾ ਕੀਤਾ ਸੀ ਵੀ ਮੈਂ ਜਦੋਂ ਚੇਅਰਮੈਨ ਬਣ ਕੇ ਵੀ ਮੈਂ ਲੋਕਾਂ ਦੇ ਵਿੱਚ ਜਾਵਾਂਗਾ, ਮੈਂ ਤੁਹਾਨੂੰ ਉੱਥੇ ਚੰਡੀਗੜ੍ਹ, ਤੁਸੀਂ ਮੇਰੇ ਕੋਲ ਆਓ, ਸੌ ਵਾਰੀ ਆਓ, ਮੇਰੇ ਕੋਲ ਮਿਲੋ ਮੈਨੂੰ ਆ ਕੇ ਮੇਰੇ ਆਫਿਸ 'ਚ ਤੁਸੀਂ ਆ ਕੇ ਮਿਲਣਾ ਚਾਹੁੰਦੇ ਹੋ, ਕੋਈ ਖਾਣਾ ਪੀਣਾ ਚਾਹੁੰਦੇ ਹੋ, ਮੇਰੇ ਕੋਲ ਸੌ ਵਾਰੀ ਆਓ ਚੰਡੀਗੜ੍ਹ ਘੁੰਮਣ ਲਈ, ਮਗਰ ਕੰਮ ਲਈ ਤੁਹਾਨੂੰ ਚੰਡੀਗੜ੍ਹ ਨਹੀਂ ਆਉਣਾ ਪਏਗਾ। ਇਸ ਲਈ ਮੈਂ ਆਪਣੇ ਲੋਕਾਂ 'ਚ ਜਾ ਰਿਹਾ। ਅੱਜ ਵੀ ਮੈਂ ਦੀਨਾਨਗਰ ਜਾਣਾ ਵਾ, ਦੀਨਾਨਗਰ ਤੋਂ ਬਾਅਦ gurdaspur 'ਚ ਮੇਰੀਆਂ ਮੀਟਿੰਗਾਂ ਵਾ, ਫਿਰ ਕੱਲ੍ਹ ਦਾ ਮੈਂ ਮੇਰਾ ਦੌਰਾ ਵਾ ਜੇਲ੍ਹ ਦੇ ਵਿੱਚ, ਫਿਰ ਪਰਸੋਂ ਮੈਂ ਫਿਰੋਜ਼ਪੁਰ ਜਾ ਰਿਹਾ। ਤੇ ਯਕੀਨ ਮੰਨਿਓ ਪਰਸੋਂ ਮੇਰੀ ਮੀਟਿੰਗ ਸਵੇਰੇ ਫਿਰੋਜ਼ਪੁਰ ਪ੍ਰਸ਼ਾਸਨ ਦੇ ਨਾਲ ਆ ਤੇ ਸ਼ਾਮ ਨੂੰ ਮੈਨੂੰ ਟਾਂਡੇ ਟਾਂਡਾ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, gurdaspur ਦੇ ਵਿੱਚ ਲੋਕਾਂ ਨੇ ਬੁਲਾਇਆ ਤੇ ਮੈਂ ਲੋਕਾਂ 'ਚ ਜਾਣਾ ਕਿਉਂਕਿ ਲੋਕਾਂ ਨੂੰ ਸਾਰਿਆਂ ਨੂੰ ਚਾਅ ਵਾ ਵੀ ਸਾਡੇ ਚੇਅਰਮੈਨ ਜਿਹੜੇ ਨੇ ਸਾਡੇ ਵਿੱਚ ਆਉਣ, ਸਾਡੇ ਭਰਾ ਜਿਹੜੇ ਨੇ ਸਾਡੇ ਵਿੱਚ ਆਉਣ। ਤੇ ਮੈਂ ਪਰਮੇਸ਼ਵਰ ਨੂੰ ਖੁਸ਼ ਕਰਨ ਦੇ ਲਈ, ਪਰਮੇਸ਼ਵਰ ਦੇ ਲੋਕਾਂ ਨੂੰ ਖੁਸ਼ ਕਰਨ ਦੇ ਲਈ, ਪਰਮੇਸ਼ਵਰ ਦੇ ਦਾਸਾਂ ਨੂੰ ਖੁਸ਼ ਕਰਨ ਲਈ ਕੰਮ ਕਰ ਰਿਹਾ, ਨਾ ਕਿ ਮੈਂ ਕਿਸੇ ਕੁਰਸੀ ਦਾ ਭੁੱਖਾ ਵਾਂ, ਕਿਉਂਕਿ ਮੈਂ ਜਦੋਂ ਕੁਰਸੀ ਤੇ ਨਹੀਂ ਸਾਂ ਤਾਂ ਵੀ ਮੈਂ ਆਪਣੇ ਲੋਕਾਂ ਦੇ ਕੰਮ ਕੀਤੇ ਆ। ਮੇਰਾ ਰਿਪੋਰਟ ਕਾਰਡ ਤੁਹਾਡੇ ਵਿੱਚ ਆ ਔਰ ਇਹ ਕੰਮ ਜਿਹੜਾ ਵਾ ਮੈਂ ਲਗਾਤਾਰ ਇਦਾਂ ਕਰਦਾ ਰਵਾਂਗਾ, ਆਪਣੇ ਭੈਣ ਭਰਾਵਾਂ ਦੀ ਸੇਵਾ ਦੇ ਵਿੱਚ ਰਵਾਂਗਾ। ਔਰ ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ ਵੀ ਜਿਹੜੇ ਲੋਕ ਮੇਰਾ ਵਿਰੋਧ ਕਰਦੇ ਨੇ, ਮੈਂ ਉਹਨਾਂ ਨੂੰ ਵੀ ਪਿਆਰ ਕਰਦਾ, ਮੇਰੇ ਉਹ ਵੀ ਸਤਿਕਾਰ ਦੇ ਯੋਗ ਨੇ। ਉਹ ਆਪਣਾ ਕੰਮ ਕਰੀ ਜਾਂਦੇ ਆ, ਮੈਂ ਆਪਣਾ ਕੰਮ ਕਰੀ ਜਾਂਦਾ। ਬਾਕੀ ਮੈਂ ਨਾ ਹੀ ਕਿਸੇ ਦੇ ਵਿਰੋਧ ਦੇ ਵਿੱਚ ਹੈਗਾ ਵਾਂ ਤੇ ਮੈਂ ਪਰਮੇਸ਼ਵਰ ਅੱਗੇ ਵੀ ਪ੍ਰਾਰਥਨਾ ਕਰਦਾ ਪ੍ਰਭੂ ਸਾਰਿਆਂ ਨੂੰ ਅਕਲ ਬੁੱਧੀ ਦੇਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਲੈਂਦਾ। ਸਾਰੇ ਮੇਰੇ ਵੱਲੋਂ ਜੈ masih ਦੀ, ਧੰਨਵਾਦ।